ਸਤਿ ਸ੍ਰੀ ਅਕਾਲ ਜੀ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਖੀਰਨੀਆਂ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਸਾਹਿਤਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀਮਤੀ ਰਵਿੰਦਰ ਕੌਰ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਲੇਖਿਕਾ ਹਰਜੀਤ ਕੌਰ ਬਿੰਦਰਾ ਦੀ ਪਲੇਠੀ ਪੁਸਤਕ 'ਆਓ ਪਿਆਰੇ ਬੱਚਿਓ' ਦੀ ਘੁੰਡ ਚੁਕਾਈ ਕੀਤੀ ਗਈ। ਇਸ ਸਮਾਗਮ ਦੌਰਾਨ ਲੇਖਕ ਕਮਲਜੀਤ ਨੀਲੋਂ, ਕਹਾਣੀਕਾਰ ਜਤਿੰਦਰ ਹਾਂਸ, ਪੰਜਾਬੀ ਸਿੰਗਰ ਜਸਵੰਤ ਸਿੰਘ ਧਾਲੀਵਾਲ ਤੇ ਗੋਸਲ ਪ੍ਰਕਾਸ਼ਨ ਤੋਂ ਗੁਰਦੀਪ ਸਿੰਘ ਮੰਡਾਹਰ ਆਦਿ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਇਲਾਕੇ ਦੇ ਲੇਖਕ ਅਤੇ ਬਹੁਤ ਸਾਰੇ ਅਧਿਆਪਕ ਸਾਹਿਬਾਨ ਤੇ ਸਕੂਲੀ ਬੱਚੇ ਸ਼ਾਮਿਲ ਹੋਏ। ਵੇਖੋ ਇਸ ਸੰਬੰਧੀ ਸੰਦੀਪ ਸਿੰਘ ਮੋਮਨਾਬਾਦੀ ਦੇ ਨਾਲ ਗੁਰਦੀਪ ਸਿੰਘ ਮੰਡਾਹਰ ਦੀ ਪੂਰੀ ਰਿਪੋਰਟ।
ਹੋਰ ਅਧਿਆਪਕਾਂ ਦਾ ਹੌਸਲਾ ਵਧਾਇਆ। ਮੈਂ ਇੱਕ ਚਾਹੁੰਦਾ ਵੀ ਇਸ ਹੌਸਲੇ ਲਈ ਮੈਡਮ ਦਾ ਸਤਿਕਾਰ ਕਰਨਾ, ਆਪਾਂ ਤਾੜੀ ਜ਼ਰੂਰ ਲਾ ਦਈਏ। ਤੇ ਜ਼ਰੂਰ ਉਹਨਾਂ ਨੇ ਦੇਖੋ ਕਿੰਨੇ ਰੁਝੇਵੇਂ ਨੇ, ਇੱਕ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਬਹੁਤ ਕੰਮ ਨੇ, ਤੇ ਪਰ ਆਹ ਜਿਹੜਾ ਟਾਈਮ ਦਿੱਤਾ, ਬਹੁਤ ਧੰਨਵਾਦ ਆ, ਬਹੁਤ ਵੱਡੀ ਗੱਲ ਆ ਤੇ ਆਪਣੇ ਟੀਚਰਾਂ ਲਈ। ਤੇ ਜੇ ਇਦਾਂ ਹੀ ਚੱਲਦਾ ਰਹੇ, ਕੋਈ ਵੀ ਮਹਿਕਮਾ, ਕੋਈ ਵੀ ਵਿਭਾਗ ਹੋਵੇ, ਚਾਹੇ ਕੋਈ ਵੀ ਘਰ ਹੋਵੇ, ਜਿੱਥੇ ਦਾ ਮੁਖੀਆ ਇੰਨਾ ਸ਼ਿੱਦਤ ਨਾਲ ਆਪਣੇ ਨੀਚਲੇ ਬੰਦਿਆਂ ਨੂੰ ਸਤਿਕਾਰ ਦਿੰਦਾ, ਮਾਣ ਦਿੰਦਾ, ਉਹਨਾਂ ਦੀ ਗੱਲ ਸਮਝਦਾ, ਉਹਨਾਂ ਦੇ ਭਾਵ ਨੂੰ ਭਾਵਨਾਵਾਂ ਨੂੰ ਸਮਝਦਾ, ਤਾਂ ਉਹ ਜ਼ਰੂਰ ਲੋਕ ਅੱਗੇ ਜਾਂਦੇ ਆ। ਤੇ ਅਸੀਂ ਵੀ ਅੱਗੇ ਹੋਰ ਵਧਾਂਗੇ। ਮੈਡਮ ਦੀ ਪਹਿਲੀ ਕਿਤਾਬ ਆ, ਉਹਦਾ ਜਿਹੜਾ ਇਹ ਆਪਾਂ ਤੁਹਾਨੂੰ ਸਾਰੀ ਵਿਭਾਗ ਨੂੰ ਭੂਮਿਕਾ 'ਚ ਦੱਸਿਆ। ਹੁਣ ਅੱਗੇ ਇਸ ਕਿਤਾਬ ਦੇ ਉੱਤੇ ਵਿਦਵਾਨ ਸਾਡੇ ਜਿਹੜੇ ਆਏ ਨੇ, ਆਪਣੀ ਗੱਲ ਰੱਖਣਗੇ, ਕਿਤਾਬ ਬਾਰੇ ਦੋ ਗੱਲਾਂ ਕਰਨਗੇ। ਤੇ ਮੈਂ ਚਾਹੁੰਦਾ ਵੀ ਸਭ ਤੋਂ ਪਹਿਲਾਂ ਅੱਗੇ
ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ, ਉਹਦੇ ਨਾਲ ਦਫ਼ਤਰੀ ਅਮਲਾ ਆਇਆ ਹੋਇਆ, ਉੱਪਰੋਂ ਮੇਨ ਕਰਤਾ ਧਰਤਾ ਦੀਪਕ ਜੀ, ਉਹ ਇੱਥੇ ਆਏ ਨੇ ਤੇ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਹੋ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਮੈਡਮ ਅੱਗੇ ਵੀ ਇਸ ਫੀਲਡ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ, ਕਿਉਂਕਿ ਜਿਹੜਾ ਸਾਹਿਤ ਆ, ਖਾਸ ਤੌਰ ਤੇ ਬਾਲ ਸਾਹਿਤ ਦੀ ਸਾਡੇ ਪੰਜਾਬੀ ਵਿੱਚ ਬਹੁਤ ਘਾਟ ਆ। ਗਿਣਵੇਂ ਚੁਣਵੇਂ ਜਿਹੇ ਮਤਲਬ ਲੇਖਕ ਨੇ ਜਿਹੜੇ ਬਾਲ ਸਾਹਿਤ ਨਾਲ ਜੁੜੇ ਹੋਏ ਨੇ ਤੇ ਉਮੀਦ ਕਰਦਾ ਮੈਂ ਵੀ ਮੈਡਮ ਅਗਲੀ ਵਾਰ ਵੀ ਕੋਈ ਹੋਰ ਵਧੀਆ ਉਪਰਾਲਾ ਕਰਨਗੇ ਤੇ ਮੈਡਮ ਨੂੰ ਇਸ ਫੀਲਡ ਵਿੱਚ ਐਂਟਰ ਹੋਣ ਤੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ, ਧੰਨਵਾਦ।
ਰਾਤੀਂ ਤੁਸੀਂ ਮੰਮੀ ਜਿਹੜੀ ਬਾਤ ਸੁਣਾਈ ਸੀ, ਕਿੱਥੇ ਗਈ ਉਹ ਚਿੜੀ ਜਿਹੜੀ ਉਸ ਬਾਤ 'ਚ ਆਈ ਸੀ? ਕਿੱਥੇ ਗਈ ਉਹ ਚਿੜੀ ਜਿਹੜੀ ਉਸ ਬਾਤ 'ਚ ਆਈ ਸੀ? ਰਾਤੀਂ ਤੁਸੀਂ ਮੰਮੀ ਜਿਹੜੀ ਬਾਤ ਸੁਣਾਈ ਸੀ, ਕਿੱਥੇ ਗਈ ਉਹ ਚਿੜੀ ਜਿਹੜੀ ਉਸ ਬਾਤ 'ਚ ਆਈ ਸੀ? ਕਿਹੋ ਜਿਹੀ ਹਨੇਰੀ ਆਈ, ਇਹ ਕੀ ਹੋ ਗਿਆ? ਕਿਹੋ ਜਿਹੀ ਹਨੇਰੀ ਆਈ, ਇਹ ਕੀ ਹੋ ਗਿਆ? ਸੋਹਣਾ ਜਿਹਾ ਇਹ ਪੰਛੀ ਜਾ ਕੇ ਕਿੱਥੇ ਖੋ ਗਿਆ, ਕਿਹੋ ਜਿਹੀ ਹਨੇਰੀ ਆਈ, ਇਹ ਕੀ ਹੋ ਗਿਆ? ਸੋਹਣਾ ਜਿਹਾ ਇਹ ਪੰਛੀ ਦੱਸੋ ਕਿੱਥੇ ਖੋ ਗਿਆ? ਬੋਲਦੇ ਹੋਏ ਤੁਸੀਂ ਵੀ ਚੀਂ ਚੀਂ ਨਾਲ ਸੁਣਾਈ ਸੀ, ਬੋਲਦੇ ਹੋਏ ਚੀਂ ਚੀਂ ਤੁਸੀਂ ਵੀ ਨਾਲ ਸੁਣਾਈ ਸੀ। ਕਿੱਥੇ ਗਈ ਉਹ ਚਿੜੀ ਜਿਹੜੀ ਬਾਤ, ਕਿੱਥੇ ਗਈ ਉਹ ਚਿੜੀ ਜਿਹੜੀ ਬਾਤ ਆਈ ਸੀ? ਤੋਤਾ ਕਹਿੰਦਾ, ਕੀ ਕਹਿੰਦਾ ਦੱਸ ਨਾ? ਗੱਲ ਸੁਣ ਮੇਰੀ ਵੀਰ ਕਬੂਤਰ, ਹੁਣ ਜੇ ਜਾਵੇ ਬਿੱਲੀ ਆ, ਅੱਖਾਂ ਮੀਚ ਲਈ ਨਾ ਕਿਧਰੇ, ਨਹੀਂ ਤੇ ਜਾਊ ਤੈਨੂੰ ਖਾ। ਫੇਰ ਕੀ ਹੋਇਆ? ਪਤਾ ਨਹੀਂ ਕਿੱਥੋਂ ਆ ਟਪਕੀ ਬਿੱਲੀ, ਆਪਣਾ ਦਾਅ ਲਗਾ ਕੇ ਤੇ ਖਾ ਗਈ ਉਹ? ਨਹੀਂ, ਮਾਰ ਉਡਾਰੀ ਦੋਵੇਂ ਉੱਡ ਗਏ, ਬਹਿ ਗਏ ਉਹ ਟਾਹਲੀ ਤੇ ਜਾ। ਦੋ ਦੋ ਸੀ ਉਹ ਰਹੇ ਬਲਾ, ਬਿੱਲੀ ਨੂੰ ਸੀ ਰਖੇ ਚੜਾ। ਵਾਹ ਬਈ ਵਾਹ, ਵਾਹ ਬਈ ਵਾਹ। ਦੋ ਦੋ ਸੀ ਉਹ ਰਹੇ ਬਲਾ, ਬਿੱਲੀ ਨੂੰ ਸੀ ਰਹੇ ਚੜਾ। ਵਾਹ ਬਈ ਵਾਹ, ਵਾਹ।
ਤੇ ਸਭ ਤੋਂ ਵੱਡੀ ਸਾਡੇ ਲਈ ਜਿਹੜੀ ਮਾਣ ਦੀ ਗੱਲ ਹੈ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਦਾ ਆਉਣਾ। ਆਪਣਾ ਲੁਧਿਆਣਾ ਜ਼ਿਲ੍ਹਾ ਤੁਸੀਂ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਇਸ ਮਹਿਕਮੇ ਨਾਲ ਜੁੜੇ ਹੋਏ ਹਾਂ, ਕਿ ਪੰਜਾਬ ਦੇ ਜਾਣੀ ਸਭ ਤੋਂ ਵੱਡਾ ਜ਼ਿਲ੍ਹਾ ਹੈਗਾ। ਹਜ਼ਾਰ ਦੇ ਲਗਭਗ ਤਾਂ ਸਕੂਲ ਹੀ ਨੇ ਤੇ ਹੋਰ ਇਹਨਾਂ ਨੂੰ ਇੰਨੇ ਅਫਸਰਾਂ ਨੂੰ ਰੁਝੇਵੇਂ ਰਹਿੰਦੇ ਨੇ। ਇਹ ਸਾਹਿਤ ਨਾਲ ਜੁੜੇ ਹੋਏ ਨੇ। ਆਪਾਂ ਇਹਨਾਂ ਦੀਆਂ ਗੱਲਾਂ ਸੁਣੀਆਂ, ਜਿਹੜੇ ਸਾਹਿਤ ਨਾਲ ਜੁੜੇ ਹੋਏ ਬੰਦੇ ਹੀ ਇਸ ਤਰ੍ਹਾਂ ਦੀਆਂ ਪਿਆਰੀਆਂ ਗੱਲਾਂ ਕਰ ਸਕਦੇ ਨੇ। ਹੈ ਜੀ। ਪੰਜਾਬ ਤੇ ਪੰਜਾਬੀ ਬਾਰੇ ਮੈਂ ਜਿਹੜੀ ਇੱਕ ਗੱਲ ਕਰਨੀ ਆ, ਇੱਕ ਸ਼ੇਅਰ ਹੈਗਾ, ਕਵਿਤਾ ਹੈਗੀ ਆ ਵੀ ਮਾਤਮ ਹਿੰਸਾ ਖੌਫ, ਮਾਤਮ ਹਿੰਸਾ ਖੌਫ ਬੇਵਸੀ ਅਨਿਆਂ, ਇਹ ਨੇ ਅੱਜ ਕੱਲ੍ਹ ਪੰਜਾਂ ਦਰਿਆਵਾਂ ਦੇ ਨਾਂ, ਜੋ ਹੁੰਦੇ ਸਨ ਸਤਲੁਜ, ਬਿਆਸਾ, ਰਾਵੀ, ਜਿਹਲਮ ਅਤੇ ਚਨਾਹ, ਤੇ ਜਿਹੜੇ ਇੱਕ ਦਿਨ ਹੋਵਣਗੇ ਹੁਸਨ, ਸੱਚ, ਮੁਹੱਬਤ ਤੇ ਨਿਆਂ ਮੇਰੇ ਦਰਿਆਵਾਂ ਦੇ ਨਾਂ। ਜਿਹੜੇ ਜਿਵੇਂ ਆਪਣੇ ਮੈਡਮ ਜੀ ਨੇ ਪਹਿਲਾਂ ਗੱਲ ਕਰੀ ਸੀਗੀ ਵੀ ਹੁਸਨ, ਸੱਚ, ਮੁਹੱਬਤ ਤੇ ਨਿਆਂ, ਇਹ ਦਰਿਆ ਤਾਂ ਹੀ ਚੱਲ ਸਕਦੇ ਨੇ ਜਦੋਂ ਕੋਈ ਸੰਵੇਦਨਸ਼ੀਲ ਬੰਦਾ, ਕੋਈ ਕਲਾ ਨਾਲ ਜੁੜਿਆ ਹੋਇਆ ਬੰਦਾ ਕੋਈ ਇਸ ਤਰ੍ਹਾਂ ਦੀਆਂ ਰਚਨਾਵਾਂ ਰਚਦਾ ਹੈਗਾ ਜਿਹੜੀਆਂ ਸਾਡੇ ਦਿਲਾਂ ਦੇ ਵਿੱਚ, ਜਿਵੇਂ ਕਮਲਜੀਤ ਲੀਲੋ ਹੋਣੀ, ਕੋਈ ਵੀ ਇਹਨਾਂ ਦਾ ਨਾਮ ਲੈਂਦਾ ਤੇ ਇਹਨਾਂ ਦੇ ਉਹ ਗੀਤ ਯਾਦ ਆ ਜਾਂਦੇ ਨੇ, ਸੌਂ ਜਾ ਬੱਬੂਆ, ਤਾਂ ਹੋਰ ਸਾਰੇ। ਇੱਦਾਂ ਹੀ ਬਹੁਤ ਹੀ ਖੂਬਸੂਰਤ ਮੈਡਮ ਜੀ ਦੀ ਕਿਤਾਬ ਹੈਗੀ ਆ ਆਓ ਪਿਆਰੇ ਬੱਚਿਓ, ਤੇ ਇਹਨੂੰ ਮੈਨੂੰ ਪੜ੍ਹਦਿਆਂ ਇਹੀ ਮਹਿਸੂਸ ਹੋਇਆ ਕਿ ਸਤਿਅਮ ਸ਼ਿਵਮ ਸੁੰਦਰਮ ਜਿਹੜਾ ਸਾਹਿਤ ਦਾ ਪ੍ਰਯੋਜਨ ਹੁੰਦਾ, ਉਹਨਾਂ 'ਤੇ ਇਹ ਖਰੀ ਉਤਰਦੀ ਆ ਕਿਤਾਬ, ਕਿਉਂਕਿ ਛੋਟੇ ਬੱਚਿਆਂ ਨੂੰ ਦੇਖੋ, ਬਾਲ ਸਾਹਿਤ ਰਚਨਾ ਸਭ ਤੋਂ ਔਖਾ ਹੈਗਾ, ਕਿਉਂਕਿ ਮੈਡਮ ਉਹਨਾਂ ਬੱਚਿਆਂ 'ਚ ਰਹਿੰਦੇ ਨੇ ਅਤੇ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਜਾਣਦੇ ਨੇ ਅਤੇ ਉਹਨਾਂ ਬਾਰੇ ਉਹ ਲਿਖਦੇ ਹੈਗੇ ਆ। ਇਸੇ ਲਈ ਇਹ ਇੰਨੀ ਸੋਹਣੀ ਕਿਤਾਬ ਇਹਨਾਂ ਨੇ ਰਚੀ ਹੈਗੀ ਆ। ਜਿਹੜੇ ਬਾਲ ਸਾਹਿਤਕਾਰ ਨੇ, ਨੀਲੋਂ ਸਾਹਿਬ ਜਾਣਦੇ ਨੇ ਬਈ ਉਹ ਜਾਂ ਤਾਂ ਬੱਚਿਆਂ ਬਾਰੇ ਹੀ ਲਿਖ ਰਹੇ ਨੇ, ਬੱਚਿਆਂ ਲਈ ਲਿਖਣਾ ਔਖਾ ਕਾਰਜ ਆ ਜਿਹੜਾ ਮੈਡਮ ਨੇ ਕੀਤਾ, ਅਤੇ ਇਹਨਾਂ ਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ।
ਕਾਗਜ਼ ਦੀ ਕਿਸ਼ਤੀ ਨੂੰ ਚਾਵਾਂ ਨਾਲ ਬਣਾਉਂਦੇ ਸੀ, ਮੀਂਹ ਦਾ ਪਾਣੀ ਮੰਨ ਸਮੁੰਦਰ ਉਹ 'ਚ ਚਲਾਉਂਦੇ ਸੀ। ਆਪੇ ਘਰ ਮਿੱਟੀ ਦੇ ਪਾਉਣੇ, ਆਪੇ ਦੇਣੇ ਢਾਹ, ਉਹ ਸੋਹਣੇ ਸੋਹਣੇ ਰੱਬਾ ਭੋਲੇ ਭਾਲੇ, ਸੋਹਣੇ ਸੋਹਣੇ ਬਚਪਨ ਦੇ ਦਿਨ ਰੱਬਾ ਮੋੜ ਲਿਆ। ਭੋਲੇ ਭਾਲੇ ਬਚਪਨ ਦੇ ਦਿਨ ਕਿਧਰੋਂ ਮੋੜ ਲਿਆ। ਕਾਗਜ਼ ਦੀ ਕਿਸ਼ਤੀ ਨੂੰ ਚਾਵਾਂ ਨਾਲ ਬਣਾਉਂਦੇ ਸੀ। ਮੈਨੂੰ ਆਪਣਾ ਗੀਤ ਯਾਦ ਆ ਗਿਆ, ਤੁਸੀਂ ਗੱਲਾਂ ਇਹ ਬਹੁਤ ਪੁਰਾਣਾ ਮੇਰਾ ਗੀਤ ਹੈ। ਸੋ ਤੁਸੀਂ ਨਾ ਰੰਗ ਬੰਨ੍ਹਤਾ ਪ੍ਰੋਗਰਾਮ ਦੇ ਮੂਲ ਭਾਵਨਾ ਦੇ ਅਨੁਸਾਰ, ਪ੍ਰੋਗਰਾਮ ਦੀ ਜਿਹੜੀ ਮੂਲ ਤੱਥ ਦੇ ਅਨੁਸਾਰ ਤੁਸੀਂ ਅੱਜ ਜਿਹੜਾ ਰੰਗ ਬੰਨ੍ਹਿਆ, ਤੁਹਾਡਾ ਬਹੁਤ ਸ਼ੁਕਰ ਹੈ ਨੀਲੋ ਸਾਹਿਬ, ਬੜਾ ਧੰਨਵਾਦ ਆ।
ਇਹ ਛੋਟਾ ਜਿਹਾ ਪ੍ਰੋਗਰਾਮ ਨਹੀਂ ਹੈ, ਇਹ ਇੱਕ ਬਹੁਤ ਵੱਡਾ ਕਾਰਜ ਹੈ ਔਰ ਬਹੁਤ ਮਹਾਨ ਕਾਰਜ ਹੈ, ਜਿਹਦੀ ਮਹੱਤਤਾ ਮੈਂ ਸਮਝਦੀ ਹਾਂ ਕੇਵਲ ਔਰ ਕੇਵਲ ਉਹ ਲੋਕ ਸਮਝ ਸਕਦੇ ਆ ਜਿਨ੍ਹਾਂ ਨੂੰ ਇਹਨਾਂ ਬੱਚਿਆਂ ਦੀ ਮਹੱਤਤਾ ਦਾ ਪਤਾ ਹੈ। ਔਰ ਮੈਂ ਬਹੁਤ ਐਪਰੀਸ਼ੀਏਟ ਕਰਦੀ ਹਾਂ, ਬੜੀ ਬੜਾ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਨੂੰ ਇਸ ਪ੍ਰੋਗਰਾਮ ਦਾ ਤੁਸੀਂ ਹਿੱਸਾ ਬਣਾਇਆ। ਮੈਂ ਸਮਝਦੀ ਹਾਂ ਕਿ ਤੁਸੀਂ ਮੈਨੂੰ ਸਮਾਂ ਦਿੱਤਾ, ਅਦਰਵਾਈਜ਼ ਮੈਨੂੰ ਇਹਨਾਂ ਬੱਚਿਆਂ ਦੇ ਦਰਸ਼ਨ ਕਰਨ ਦਾ ਮੌਕਾ ਨਾ ਮਿਲਦਾ, ਤੁਹਾਡੇ ਵਰਗੇ ਮਹਾਨ ਲੇਖਕ, ਇਹਨਾਂ ਵਰਗੇ ਮਹਾਨ ਲੇਖਕਾਂ ਨੂੰ ਮਿਲਣ ਦਾ ਮੌਕਾ ਨਾ ਮਿਲਦਾ। ਜਤਿੰਦਰ ਹਾਂਸ ਜੀ ਨੂੰ ਮੈਂ ਕੁਝ ਕੁ ਮਿੰਟਾਂ ਦੇ ਲਈ ਪਹਿਲੇ ਮਿਲੇ ਮਿਲੀ ਹੋਈ ਹਾਂ ਔਰ ਮੈਂ ਦੇਖਿਆ ਇਹਨਾਂ ਦੇ ਆਫਿਸ 'ਚ ਬੈਠ ਕੇ ਕਿ ਕਿਵੇਂ ਇਹਨਾਂ ਨੇ ਕਹਾਣੀਕਾਰਾਂ ਦੇ, ਲੇਖਕਾਂ ਦੇ, ਕਵੀਆਂ ਦੇ ਨਾਮ ਸਜਾਏ ਹੋਏ ਆਪਣੇ ਦਫ਼ਤਰ ਦੇ ਵਿੱਚ, ਔਰ ਇਹ ਆਪ ਵੀ ਬਹੁਤ ਵੱਡੇ ਲੇਖਕ ਆ।
ਤੇ ਕਮਲਜੀਤ ਦੀ ਪਿਆਰੀ ਤੇ ਮਧੁਰ ਆਵਾਜ਼ ਦੇ ਵਿੱਚ ਗੀਤ ਸੁਣੇ। ਜਦੋਂ ਇਹਨਾਂ ਨੇ ਗੀਤ ਸੁਣਾਉਣਾ ਸ਼ੁਰੂ ਨਹੀਂ ਕੀਤਾ ਸੀ ਤਾਂ ਉਦੋਂ ਹੀ ਮੈਂ ਇਹਦੀ ਇਹਨਾਂ ਦੀ ਆਵਾਜ਼ ਤੋਂ ਦੇਖ ਲਿਆ ਵੀ ਕਿੰਨੀ ਸੌਫਟ ਨੇਚਰ ਔਰ ਸੌਫਟ ਵੌਇਸ ਦੇ ਮਾਲਕ ਆ ਔਰ ਬੱਚਿਆਂ ਨਾਲ ਜੁੜੇ ਹੋਏ ਆ। ਮੈਂ ਇਸ ਕਿਤਾਬ ਨੂੰ ਦੇਖ ਰਹੀ ਸੀ, ਆਓ ਪਿਆਰੇ ਬੱਚਿਓ, ਬਹੁਤ ਹੀ ਸੋਹਣੀ, ਔਰ ਵਿੱਚ ਕੁਝ ਮੈਡਮ ਨੇ ਆਪਣੀਆਂ ਪਿਕਸ ਵੀ ਲਗਾਈਆਂ ਹੋਈਆਂ ਤੇ ਉਹਨਾਂ ਦੀਆਂ ਰਚਨਾਵਾਂ ਜਿੰਨਾ ਕੁ ਵੀ ਮੈਂ ਮੋਟੀ-ਮੋਟੀ ਨਜ਼ਰ ਮਾਰੀ ਹੈ, ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲਾਂ ਸਰ ਨੇ ਕਿਹਾ ਕਿ ਇਹ ਕਵਿਤਾਵਾਂ ਜਾਂ ਇਹ ਸਾਹਿਤ ਉਹੀ ਰਚ ਸਕਦਾ ਵਾ ਜਿਹਨੂੰ ਬਾਲ ਬੱਚੇ ਦੇ ਮਨ ਦੀ ਨੌਲੇਜ ਹੈ, ਜਿਹਨੂੰ ਉਹਦਾ ਅਹਿਸਾਸ ਹੈ ਕਿ ਬੱਚੇ ਦੇ ਮਨ ਦੇ ਵਿੱਚ ਕੀ ਮਨੋਭਾਵ ਉੱਠਦੇ ਆ, ਕੀ ਵਲਵਲੇ ਉੱਠਦੇ ਆ, ਉਹਦੀ ਕੀ ਚਾਹਨਾ ਹੈ, ਉਹ ਉਹ ਕੀ ਚਾਹੁੰਦਾ ਹੈ, ਉਹ ਕੀ ਮਿਲ ਉਹਨੂੰ ਕੀ ਮਿਲਦਾ ਵਾ ਜਾਂ ਉਹ ਕੀ ਸੁਣ ਕੇ ਖੁਸ਼ ਹੁੰਦਾ ਵਾ। ਤਾਂ ਉਹ ਜਿਸ ਉਹ ਮਨੋਭਾਵ ਨੂੰ ਜੋ ਅਧਿਆਪਕ ਸਮਝਦਾ ਹੈ ਜਾਂ ਜੋ ਇਨਸਾਨ ਸਮਝਦਾ ਹੈ, ਮੇਰੇ ਖਿਆਲ ਦੇ ਵਿੱਚ ਉਹੀ ਉਹਨੂੰ ਲਫ਼ਜ਼ਾਂ ਦੇ ਵਿੱਚ ਪਰੋ ਸਕਦਾ ਹੈ। ਇਹ ਜਿਹੜੀ ਤੁਸੀਂ ਮੈਨੂੰ ਇੱਕ ਕਿਤਾਬ ਜ਼ਰੂਰ ਦੇ ਦਿਓ ਜੀ, ਤਾਂ ਜੋ ਮੈਂ ਆਪਣੇ ਵਿਹਲੇ ਸਮੇਂ ਦੇ ਵਿੱਚ ਜ਼ਰੂਰ ਬੈਠ ਕੇ ਇਹਨੂੰ ਪੜ੍ਹਾਂ। ਬਹੁਤ ਖੂਬਸੂਰਤ ਹੈ, ਸਿੱਖਿਆਦਾਇਕ ਗੱਲਾਂ ਹਨ ਇਹਦੇ ਵਿੱਚ, ਚਾਹੇ ਉਹ ਤੁਸੀਂ ਲਾਇਬ੍ਰੇਰੀ ਦੀ ਗੱਲ ਕੀਤੀ ਹੈ, ਚਾਹੇ ਤੁਸੀਂ ਉਹ ਮਿਡ ਡੇ ਮੀਲ ਦੀ ਵੀ ਗੱਲ ਕਰ ਲਈ ਵਿੱਚ, ਚਾਹੇ ਤੁਸੀਂ ਪੰਛੀਆਂ ਦੀ ਵੀ ਗੱਲ ਕਰ ਲਈ, ਵਾਤਾਵਰਣ ਦੀ ਗੱਲ ਕਰ ਲਈ, ਬੱਚੇ ਦੇ ਬੈਗ ਦੀ ਗੱਲ ਕਰ ਲਈ। ਬਹੁਤ ਬਹੁਤ ਸੋਹਣਾ, ਬਹੁਤ ਖੂਬਸੂਰਤ, ਜਿੰਨਾ ਕੁ ਵੀ ਮੈਂ ਦੇਖਿਆ ਮੈਨੂੰ ਬਹੁਤ ਪਿਆਰਾ ਲੱਗਿਆ। ਮੈਂ ਬਹੁਤ ਮੁਬਾਰਕਬਾਦ ਦਿੰਦੀ ਹਾਂ। ਤੇ ਬੇਟਾ, ਆਪਣੇ ਮੈਡਮ ਦੀ ਹਰ ਇੱਕ ਕਵਿਤਾ ਨੂੰ ਪੜ੍ਹਨਾ ਹੈ, ਉਹਨੂੰ ਮਹਿਸੂਸ ਕਰਨਾ ਹੈ ਤੇ ਹੋਰ ਜਿਹੜੀਆਂ ਗੱਲਾਂ ਤੁਹਾਨੂੰ ਲੱਗੀਆਂ, ਮੈਡਮ ਜੀ ਤੁਸੀਂ ਇਹ ਵੀ ਕਵਿਤਾ ਲਿਖ ਸਕਦੇ ਸੀ ਜਾਂ ਇੱਦਾਂ ਦੀ ਲਿਖੋ, ਤੇ ਤੁਸੀਂ ਉਹ ਵੀ ਮੈਡਮ ਨੂੰ ਦੱਸਣਾ ਹੈ ਤੇ ਮੈਡਮ ਤੋਂ ਇਹ ਜਾਂਚ ਸਿੱਖਣੀ ਹੈ ਕਿ ਕਵਿਤਾ ਕਿਵੇਂ ਲਿਖਣੀ ਹੈ।